ਸਮੁੰਦਰ। ਅਨੇਕਾਂ ਦਰਿਆਵਾਂ ਦੀ ਗਤੀ ਸਮੁੰਦਰ ਦੇ ਤੱਟ 'ਤੇ ਪਹੁੰਚ ਕੇ ਹੋ ਨਿਬੜਦੀ ਹੈ। ਰੋਜ਼ੀ-ਰੋਟੀ ਦੇਣ ਦੇ ਨਾਲ-ਨਾਲ ਕਦੀ ਸਮੁੰਦਰ ਖੂੰਖਾਰ ਵੀ ਹੋ ਨਿਬੜਦੇ ਹੈ। ਬੜਾ ਕੁਝ ਬਣਾ ਦਿੰਦੇ ਆ, ਪਲਾਂ 'ਚ ਫਨਾ ਵੀ ਕਰ ਛੱਡਦੇ ਆ ਸਮੁੰਦਰ। ਅਨੇਕਾਂ ਸੁੰਦਰ ਨਜ਼ਾਰਿਆਂ ਦਾ ਜਨਮਦਾਤਾ ਵੀ ਬਣਦਾ ਹੈ ਸਮੁੰਦਰ। ਅਥਾਹ ਖੁਸ਼ੀਆਂ ਖੇੜੇ ਵੰਡਦਾ ਹੈ, ਆਨੰਦ ਦਾ ਆਲਮ ਪੈਦਾ ਕਰਦੇ ਹੈ। ਕਿਸੇ ਲਈ ਰੋਜ਼ੀ-ਰੋਟੀ ਦਾ ਜ਼ਰੀਆ ਵੀ ਬਣਦਾ ਹੈ ਸਮੁੰਦਰ। ਸਮੁੰਦਰ ਜਿਹਾ ਵਿਸ਼ਾਲ ਹਿਰਦਾ ਤੇ ਛੱਲਾਂ ਜਿੰਨਾ ਉੱਚੀ ਸੋਚ ਵਾਲਾ ਮਨੁੱਖ ਜ਼ਿੰਦਗੀ 'ਚ ਹਮੇਸ਼ਾ ਕਾਮਯਾਬ ਹੁੰਦਾ ਹੈ। ਗੱਲਾਂ। ਗੱਲਾਂ ਦਾ ਕੜਾਹ ਬਣਾਉਣ ਵਾਲੇ ਨੂੰ ਲੋਕ ਪਸੰਦ ਨਹੀਂ ਕਰਦੇ। ਚੁੱਪ ਤੋੜ ਕੇ ਗੱਲ ਅੱਗੇ ਤੋਰਨ ਨਾਲ ਹੀ ਅਕਸਰ ਗੱਲ ਚੰਗੇ ਰਾਹੇ ਤੁਰਦੀ ਹੈ। ਕੰਮ ਛੱਡ ਕੇ ਲਗਾਤਾਰ ਗੱਲਾਂ ਕਰਨਾ ਨੁਕਸਾਨ ਹੀ ਦਿੰਦੇ, ਕਾਰਜਸ਼ੀਲਤਾ ਘਟਦੀ ਹੈ। ਗਾਲੜੇ ਹੋਣਾ ਵੀ ਕੋਈ ਚੰਗੀ ਆਦਤ ਨਹੀਂ ਮੰਨੀ ਜਾਂਦੀ। ਬਹੁਤੀਆਂ ਗੱਲਾਂ ਕਰਨ ਵਾਲਾ ਅਕਸਰ ਕੁਝ ਗਲਤ ਬੋਲ ਕੇ ਉਲਝ ਵੀ ਜਾਂਦਾ, ਫਿਰ ਉਹ ਆਪਣੀ ਗਲਤੀ ਨੂੰ ਸੈੱਟ ਕਰਨ ਲਈ ਅਨੇਕਾਂ ਗਲਤ ਗੱਲਾਂ ਦਾ ਸਹਾਰਾ ਲੈਂਦਾ ਹੈ। ਗੱਲਾਂ ਔੜਨੀਆਂ ਵੀ ਜ਼ਰੂਰੀ ਨੇ। ਗੱਲਾਂ 'ਚੋਂ ਗੱਲ ਕੱਢ ਲੈਣੀ ਸਮਝਦਾਰ ਹੋਣ ਦੀ ਨਿਸ਼ਾਨੀ ਹੈ। ਸ਼ਰਾਰਤ। ਹਰ ਸਮੇਂ ਸ਼ਰਾਰਤ ਕਰਦੇ ਰਹਿਣਾ ਚੰਗੀ ਆਦਤ ਨਹੀਂ ਹੈ। ਸ਼ਰਾਰਤ ਸਮੇਂ, ਸਥਾਨ ਤੇ ਹਾਲਾਤ ਮੁਤਾਬਿਕ ਕੀਤੀ ਜਾਵੇ ਤਾਂ ਸੋਭਦੀ ਹੈ। ਸ਼ਰਾਰਤੀ ਮਨ ਹਮੇਸ਼ਾ ਹੁਸ਼ਿਆਰ ਮੰਨਿਆ ਜਾਂਦਾ। ਇਸ ਮਨ ਨੂੰ ਜੇਕਰ ਸਹੀ ਸੇਧ ਮਿਲਦੀ ਰਹੇ ਤਾਂ ਵੱਡੀਆਂ ਪ੍ਰਾਪਤੀਆਂ ਤੱਕ ਪਹੁੰਚ ਜਾਂਦੇ। ਸ਼ਰਾਰਤੀ ਮਨ ਚੰਚਲ ਹੁੰਦਾ। ਚੰਚਲਤਾ ਜੇਕਰ ਗੰਭੀਰ ਹੋ ਜਾਵੇ ਤਾਂ ਹੈਰਾਨੀਜਨਕ ਨਤੀਜੇ ਪੈਦਾ ਕਰਦੀ ਹੈ। ਧੰਨਵਾਦ ਜੀ।